ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਲੈਂਦੇ ਹਾਂ ਰੀਅਲ ਏਸਟੇਟ ਸੈਕਟਰ ਦੀ, ਤਾਂ ਦੱਸ ਦੇਵਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਦੀਵਾਲੀ ਦੇ ਮੌਕੇ ਤੇ ਰੀਅਲ ਏਸਟੇਟ ਸੈਕਟਰ ਨੂੰ ਵੱਡਾ ਤੋਹਫਾ ਮਿਲਿਆ, ਵੱਡੀ ਖੁਸ਼ਖਬਰੀ ਜਿਹੜੀ ਕਿ ਸਾਹਮਣੇ ਆਈ ਹੈ। ਦੱਸ ਦੇਵਾਂ ਕਿ ਹਾਲ ਹੀ ਦੇ ਵਿੱਚ ਰੀਅਲ ਏਸਟੇਟ ਸੈਕਟਰ ਦੇ ਵੱਲੋਂ ਜੋ ਕਿ ਮੰਗ ਰੱਖੀ ਗਈ ਸੀ ਕਿ ਸੀਐਲਯੂ ਦੇ ਨਾਲ ਜਿਹੜੇ ਕਿ ਨਕਸ਼ੇ ਪਾਸ ਕੀਤੇ ਜਾਂਦੇ ਨੇ, ਇਸ ਸ਼ਰਤ ਨੂੰ ਖਤਮ ਕਰ ਦਿੱਤਾ ਜਾਵੇ। ਹੁਣ ਇਸ ਤੇ ਇੱਕ ਵੱਡੀ ਰਾਹਤ ਜਿਹੜੀ ਕਿ ਰੀਅਲ ਏਸਟੇਟ ਸੈਕਟਰ ਨੂੰ ਮਿਲੀ ਹੈ। ਦੱਸ ਦੇਵਾਂ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਰੀਅਲ ਏਸਟੇਟ ਨੂੰ ਵੱਡੀ ਰਾਹਤ ਦਿੱਤੀ ਹੈ। ਹੁਣ ਸੀਐਲਯੂ ਦੇ ਨਾਲ ਨਕਸ਼ਾ ਪਾਸ ਕਰਵਾਉਣ ਦੀ ਸ਼ਰਤ ਤੋਂ ਛੁੱਟੀ ਮਿਲ ਗਈ ਹੈ। ਲੰਬੇ ਸਮੇਂ ਤੋਂ ਕਿਸੇ ਵੀ ਕਲੋਨੀ, ਬਿਲਡਿੰਗ ਜਾਂ ਕਮਰਸ਼ੀਅਲ ਪ੍ਰੋਜੈਕਟ ਦੀ ਜੇ ਗੱਲ ਕਰੀਏ ਤਾਂ ਵੱਖ-ਵੱਖ ਸੀ ਸੀਐਲਯੂ ਅਤੇ ਨਕਸ਼ਾ ਪਾਸ ਕਰਵਾਉਣ ਦੀ ਪ੍ਰਥਾ ਚੱਲ ਰਹੀ ਸੀ, ਪਰ 2023 ਦੇ ਵਿੱਚ ਸੀਐਲਯੂ ਦੇ ਨਾਲ ਨਕਸ਼ਾ ਤੇ ਲੇਆਊਟ ਪਾਸ ਕਰਨ ਦੀ ਜਿਹੜੀ ਕਿ ਸ਼ਰਤ ਲਾਗੂ ਕੀਤੀ ਗਈ ਤੇ ਹੁਣ ਸਰਕਾਰ ਨਿਵੇਸ਼ ਵਧਾਉਣਾ ਤੇ ਉਦਯੋਗਿਕ ਖੇਤਰ ਨੂੰ ਸੁਵਿਧਾਵਾਂ ਦੇਣ ਦੇ ਹਿਸਾਬ ਨਾਲ ਲਗਾਤਾਰ ਮੀਟਿੰਗਾਂ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੇ ਇਸ ਦੇ ਨਾਲ ਦੱਸ ਦੇਵਾਂ ਕਿ ਰੀਅਲ ਏਸਟੇਟ ਸੈਕਟਰ ਨੇ ਮੰਗ ਕੀਤੀ ਸੀ ਕਿ ਸੀਐਲਯੂ ਦੇ ਨਾਲ ਜਿਹੜਾ ਕਿ ਨਕਸ਼ਾ ਪਾਸ ਕਰਨ ਦੀ ਸ਼ਰਤ ਖਤਮ ਕਰ ਦਿੱਤੀ ਜਾਵੇ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਸ਼ਹਿਰੀ ਵਿਕਾਸ ਵਿਭਾਗ ਵੱਲੋਂ ਸਿਸਟਮ ਦੇ ਵਿੱਚ ਫਿਰ ਤੋਂ ਇੱਕ ਵਾਰ ਬਦਲਾਅ ਕੀਤਾ ਗਿਆ, ਜਿਸ ਮੁਤਾਬਕ ਸੀਐਲਯੂ ਤੋਂ ਬਾਅਦ ਵੱਖ-ਵੱਖ ਨਕਸ਼ਾ ਜਿਹੜਾ ਲੇਆਊਟ ਪਾਸ ਕਰਵਾਉਣ ਜਾਂ ਲਾਇਸੈਂਸ ਲਈ ਅਰਜ਼ੀ ਦਿੱਤੀ ਜਾ ਸਕਦੀ ਹੈ। ਜੀ ਹਾਂ, ਦੱਸ ਦੇਵਾਂ ਕਿ ਸੀਐਲਯੂ ਦੇ ਨਾਲ ਜਿਹੜੇ ਨਕਸ਼ੇ ਪਾਸ ਕੀਤੇ ਜਾਂਦੇ ਸੀ, ਉਸ ਸ਼ਰਤ ਨੂੰ ਖਤਮ ਕਰ ਦਿੱਤਾ ਗਿਆ। ਵੱਡੀ ਖੁਸ਼ਖਬਰੀ ਰੀਅਲ ਏਸਟੇਟ ਸੈਕਟਰ ਨੂੰ ਮਿਲੀ ਹੈ। ਪੰਜਾਬ ਸਰਕਾਰ ਨੇ ਵੱਡੀ ਰਾਹਤ ਜਿਹੜੇ ਕਿ ਰੀਅਲ ਏਸਟੇਟ ਸੈਕਟਰ ਨੂੰ, ਲੋਕਾਂ ਨੂੰ ਜਿਹੜੀ ਕਿ ਪਹੁੰਚਾਈ ਹੈ।